ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਕਿਸੇ ਨੇ ਮਹਾਤਮਾ ਬੁੱਧ ਨੂੰ ਪੁੱਛਿਆ, ਸਵਰਗ ਕੀ ਹੈ ਅਤੇ ਨਰਕ ਕੀ ਹੈ? ਮਹਾਤਮਾ ਬੁੱਧ ਨੇ ਇਸ ਦਾ ਉੱਤਰ ਸ਼ਾਂਤੀ ਨਾਲ ਨਹੀਂ ਦਿੱਤਾ, ਸਗੋਂ ਉਸ ਨੂੰ ਅਪਮਾਨਿਤ ਕਰਨ ਲੱਗੇ। ਜਿਹਨੇ ਪ੍ਰਸ਼ਨ ਪੁੱਛਿਆ ਸੀ, ਉਹ ਕ੍ਰੋਧ ਵਿੱਚ ਆ ਗਿਆ ਅਤੇ ਉਹ ਕਹਿਣ ਲੱਗਾ, ਤੁਹਾਡੇ ਵਰਗੇ ਗੁਰੂ ਕੋਲ ਕਦੇ ਨਹੀਂ ਆਉਣਾ ਚਾਹੀਦਾ। ਤਾਂ ਮਹਾਤਮਾ ਬੁੱਧ ਕਹਿਣ ਲੱਗੇ, ਇਹ ਨਰਕ ਹੈ। ਉਹ ਸ਼ਾਂਤ ਹੋ ਗਿਆ, ਚੁੱਪ ਹੋ ਗਿਆ, ਹੱਥ ਜੋੜ ਕੇ ਉਹ ਖਲੋ ਗਿਆ। ਮਹਾਤਮਾ ਬੁੱਧ ਕਹਿਣ ਲੱਗੇ, ਇਹ ਸਵਰਗ ਹੈ। ਕਹਿਣ ਦਾ ਭਾਵ ਸੀ, ਮਹਾਤਮਾ ਬੁੱਧ ਕਹਿਣਾ ਚਾਹੁੰਦੇ ਸੀ, ਅਗਰ ਕੋਈ ਗੁੱਸੇ ਵਿੱਚ ਆ ਜਾਵੇ, ਕ੍ਰੋਧ ਵਿੱਚ ਆ ਜਾਵੇ, ਕਿਸੇ ਨੂੰ ਬੁਰਾ ਭਲਾ ਕਹੇ, ਤਾਂ ਉਹ ਸਵਰਗ ਹੈ। ਜੇ ਕੋਈ ਹੱਥ ਜੋੜ ਕੇ ਨਿਮਰਤਾ ਨਾਲ ਖਲੋ ਜਾਵੇ, ਨਿਮਰਤਾ ਨਾਲ ਗੱਲ ਕਰੇ, ਉਹ ਸਵਰਗ ਹੈ। ਇਹ ਸਾਡੇ ਮਨ ਦੀ ਅਵਸਥਾ ਨੇ। ਜੇ ਕੋਈ ਬੰਦਾ ਕ੍ਰੋਧ ਵਿੱਚ ਆਉਂਦਾ ਹੈ, ਗੁੱਸੇ ਵਿੱਚ ਆਉਂਦਾ ਹੈ, ਕਿਸੇ ਨੂੰ ਬੁਰਾ ਭਲਾ ਆਖਦਾ ਹੈ, ਤਾਂ ਸਮਝੋ ਉਹ ਨਰਕ ਦੇ ਦੁਆਰ ਤੇ ਖੜਾ ਹੋਇਆ ਹੈ। ਜੇ ਕੋਈ ਨਿਮਰਤਾ ਨਾਲ ਕਿਸੇ ਨੂੰ ਪਿਆਰ ਨਾਲ ਬੋਲਦਾ ਹੈ, ਪਿਆਰ ਨਾਲ ਸਮਝਾਉਂਦਾ ਹੈ, ਇਹ ਸਵਰਗ ਹੈ। ਭਾਵ ਕਿ ਉਹ ਸਵਰਗ ਦੇ ਦੁਆਰ ਤੇ ਖੜਾ ਹੈ।